ਸਾਡੇ ਮਾਲਕ ਗੁਰਮੀਤ ਰਾਮ ਮੈਮੀ ਜੀ, ਜਿਨ੍ਹਾਂ ਦੀ ਬਦੌਲਤ ਇੰਨੀਆਂ ਰੂਹਾਂ ਇਕੱਠੀਆਂ ਹੋਈਆਂ ਗਈਆਂ, ਤੇ ਬਾਪੂ ਜੀ ਚਮਕ ਚਮਕੀਲਾ ਜੀ, ਮਿਹਰ ਭਰੇ ਹੱਥ ਰੱਖੋ ਜੀ ਬੱਚੇ ਤੇ। ਲਓ ਆਜੋ ਮੈਡਮ, ਬੋਲੋ ਜੀ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਪੰਜ ਸੱਤ ਰਲ ਜਾਂਦੇ ਵੈਲੀ ਕਰਦੇ ਨੇ ਘਾਟੇ ਪੂਰੇ। ਡੱਕਾ ਨਾ ਦੂਹਰਾ ਕਰਦਾ ਕੱਢ ਤਾ ਦਵਾਲਾ ਨੀ, ਵੈਲੀ ਨਾ ਵੈਲੀ ਨਾ ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ।
ਬਾਈ ਸਮਝ ਆਈ ਜਾਂਦੀ ਹੈ? ਆਉਂਦੀ ਹੈ ਗੱਲਬਾਤ ਦੀ ਸਮਝ ਵੀ ਕੀ ਕਹੀ ਜਾਂਦੀ ਹੈ ਮੈਡਮ? ਠੀਕ ਹੈ ਜੀ। ਆਓ ਮੈਡਮ, ਮਾੜਾ ਇੱਕ ਵਾਰੀ ਹੋਰ ਦੱਸੋ ਦੁਬਾਰੇ ਕੀ ਕਹਿੰਦੇ ਸੀ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਪੰਜ ਸੱਤ ਰਲ ਜਾਂਦੇ ਵੈਲੀ ਕਰਦੇ ਨੇ ਘਾਟੇ ਪੂਰੇ। ਡੱਕਾ ਨਾ ਦੂਹਰਾ ਕਰਦਾ ਕੱਢ ਤਾ ਦਵਾਲਾ ਨੀ, ਵੈਲੀ ਨਾ ਵੈਲੀ ਨਾ ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ।
ਹੋ ਠੇਕਾ ਕਰ ਦਿੰਦੇ ਖਾਲੀ ਵੈਲੀ ਜਦ ਹੁੰਦੇ ਇਕੱਠੇ, ਠੇਕਾ ਕਰ ਦਿੰਦੇ ਖਾਲੀ ਵੈਲੀ ਜਦ ਹੁੰਦੇ ਇਕੱਠੇ, ਖਾਲੀ ਕਰ ਦੇਣ ਬੋਤਲਾਂ ਮੂੰਹ ਲਾ ਕੇ ਪਹਿਲੀ ਸੱਠੇ, ਸੁੱਕੀ ਨੂੰ ਲਾਉਂਦੇ ਰਗੜਾ ਹਾ ਪਾਉਂਦੇ ਨਾ ਪਾਣੀ ਨੀ। ਠੇਕੇ ਤੇ, ਠੇਕੇ ਤੇ,
ਕੀ
ਹੋ ਠੇਕੇ ਤੇ ਘਰ ਪਾ ਲੈਣਾ ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।
ਪੈਰਾਂ ਸਿਰ ਦੇ ਉੱਤੇ ਪੱਗ ਨਾ ਉਹਦੇ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾ ਮੈਂ ਉੱਠੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾ ਮੈਂ ਉੱਠੀ ਨਾ। ਡਿੱਗ ਪਿਆ ਸੀ ਵਿੱਚ ਦਰਾਂ ਦੇ, ਡਿੱਗ ਪਿਆ ਸੀ ਵਿੱਚ ਦਰਾਂ ਦੇ, ਜਾਣੇ ਸੀ ਪੱਟੇ ਨੀ। ਨਾਲੀ ਵਿੱਚ, ਨਾਲੀ ਵਿੱਚ, ਨਾਲੀ ਵਿੱਚ ਮੂੰਹ ਸੀ ਉਹਦਾ, ਕੁੱਤਾ ਮੂੰਹ ਚੱਟੇ ਨੀ, ਨਾਲੀ ਵਿੱਚ ਮੂੰਹ ਸੀ ਉਹਦਾ।
ਯਾਰ ਚਮਕੀਲੇ ਵਰਗੇ ਨਿੱਤ ਆਪਲ ਹੁੰਦੇ ਨੀ, ਯਾਰ ਚਮਕੀਲੇ ਵਰਗੇ ਨਿੱਤ ਆਪਲ ਹੁੰਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ। ਚਿੰਬੜ ਗਏ ਭੂਤ ਵੈਰ ਨੇ, ਚਿੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਹੂ ਨੀ। ਦਾਰੂ ਤਾਂ, ਦਾਰੂ ਤਾਂ, ਦਾਰੂ ਤਾਂ ਨਾਲ ਜੱਟ ਦੇ ਸੁਰਗਾਂ ਨੂੰ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਨੂੰ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ।
ਆ ਗਈ ਗੱਲ ਚੇਤੇ ਮੈਨੂੰ ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚਵਾਰੇ ਮੰਜਾ ਜਦ ਡਾਇਆ ਸੀ। ਆ ਗਈ ਗੱਲ ਚੇਤੇ ਮੈਨੂੰ ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚਵਾਰੇ ਮੰਜਾ ਜਦ ਡਾਇਆ ਸੀ। ਕੱਲੀ ਨੇ ਰਾਤ ਮੈਂ ਕੱਟੀ, ਕੱਲੀ ਨੇ ਰਾਤ ਮੈਂ ਕੱਟੀ, ਆਇਆ ਪ੍ਰਭਾਤ ਨੂੰ। ਭੁੱਲ ਗਿਆ ਸੀ, ਭੁੱਲ ਗਿਆ ਸੀ, ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ।
ਹੋ ਦਾਰੂ ਪੀ ਗੁੱਟ ਹੋ ਗਿਆ ਤੂੰ ਨਾ ਪਰ ਭੁੱਲੀ ਸੀ, ਦਾਰੂ ਪੀ ਗੁੱਟ ਹੋ ਗਿਆ ਤੂੰ ਨਾ ਪਰ ਭੁੱਲੀ ਸੀ। ਆ ਗਿਆ ਸੀ ਚੇਤਾ ਤੇਰਾ ਅੱਖ ਜਦੋਂ ਖੁੱਲੀ ਸੀ, ਆ ਗਿਆ ਸੀ ਚੇਤਾ ਤੇਰਾ ਅੱਖ ਜਦੋਂ ਖੁੱਲੀ ਸੀ। ਵੇਖ ਲੈ ਉਦਣ ਆਪਾਂ, ਵੇਖ ਤੂੰ ਉਦਣ ਆਪਾਂ, ਬੋਲਤਾ ਧਾਵਾ ਸੀ। ਲੋਕਾਂ ਦਾ, ਲੋਕਾਂ ਦਾ, ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮੁਕਲਾਵਾ ਸੀ, ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮੁਕਲਾਵਾ ਸੀ, ਲੋਕਾਂ ਦਾ ਰਾਤ ਨੂੰ ਹੁੰਦਾ।
ਅੱਛਾ ਧਿਆਨ ਨਾਲ ਗੱਲ ਸੁਣ ਲੈ ਮੇਰੀ। ਇੱਥੇ ਪੁਲਿਸ ਵਾਲੇ ਫਿਰਦੇ ਪਾਸੇ ਹੀ ਪਾਸੇ ਕੁੱਟੀ ਜਾਣਗੇ, ਮਾੜਾ ਹਿਸਾਬ ਨਾਲ ਬੋਲਿਆ ਕਰ। ਖਾਂਦੇ ਪੰਜੀਰੀ ਵਾਂਗੂ ਜਰਦਾ ਰੱਖ ਥੈਲੀ ਚੋਂ, ਲੰਡੇ ਜਦ ਹੁੰਦੇ ਇਕੱਠੇ ਡਰਦਾ ਪਿੰਡ ਵੈਲੀ ਤੋਂ, ਲੰਡੇ ਜਦ ਹੁੰਦੇ ਇਕੱਠੇ ਡਰਦਾ ਪਿੰਡ ਵੈਲੀ ਤੋਂ। ਇੱਕ ਨਾ ਮੰਨਦਾ ਮੇਰੀ, ਇੱਕ ਨਾ ਮੰਨਦਾ ਮੇਰੀ, ਥੱਕ ਗਈ ਸਮਝਾ ਕੇ ਨੀ। ਮਿਲ ਪੈਂਦਾ, ਮਿਲ ਪੈਂਦਾ ਲੰਡੇ ਨੂੰ ਖੁੰਡਾ ਸੌ ਕੋ ਵਲ ਖਾ ਕੇ ਨੀ, ਮਿਲ ਪੈਂਦਾ ਲੰਡੇ ਨੂੰ ਖੁੰਡਾ ਸੌ ਕੋ ਵਲ ਖਾ ਕੇ ਨੀ, ਮਿਲ ਪੈਂਦਾ ਲੰਡੇ ਨੂੰ ਖੁੰਡਾ।
ਹੋ ਪਿੰਡ ਨੂੰ ਲਾ ਲਈਏ ਮੂਰੇ ਮਾਰ ਲਲਕਾਰੇ ਨਹੀਂ, ਪਿੰਡ ਨੂੰ ਲਾ ਲਈਏ ਮੂਰੇ ਮਾਰ ਲਲਕਾਰੇ ਨਹੀਂ। ਜੱਟ ਕੋਲੋਂ ਖੱਬੀ ਖਾਂ ਵੀ ਡਰਦੇ ਨੇ ਸਾਰੇ ਨਹੀਂ, ਜੱਟ ਕੋਲੋਂ ਖੱਬੀ ਖਾਂ ਵੀ ਡਰਦੇ ਨੇ ਸਾਰੇ ਨਹੀਂ। ਰੋਕੀ ਨਾ ਮੈਨੂੰ ਵਹਿਰ ਨੇ, ਰੋਕੀ ਨਾ ਮੈਨੂੰ ਵਹਿਰ ਨੇ, ਮਰ ਜੂ ਜੱਟ ਮਾਰੂ ਨਹੀਂ। ਹੱਡਾਂ ਵਿੱਚ, ਹੱਡਾਂ ਵਿੱਚ, ਹੱਡਾਂ ਵਿੱਚ ਭਾਰੇ ਵਾਂਗੂ ਰਚ ਗਈ ਆ ਦਾਰੂ ਨਹੀਂ,
ਮਿਲ ਪੈਂਦਾ ਲੰਡੇ ਨੂੰ ਖੁੰਡਾ ਸੌ ਕੋ ਵਲ ਖਾ ਕੇ ਨੀ,
ਹੱਡਾਂ ਵਿੱਚ ਭਾਰੇ ਵਾਂਗੂ ਰਚ ਗਈ ਆ ਦਾਰੂ ਨਹੀਂ।
ਮਿਲ ਪੈਂਦਾ ਲੰਡੇ ਨੂੰ ਖੁੰਡਾ ਸੌ ਕੋ ਵਲ ਖਾ ਕੇ ਨੀ, ਮਿਲ ਪੈਂਦਾ ਲੰਡੇ ਨੂੰ ਖੁੰਡਾ।
ਨਹੀਂ ਆਇਆ ਨਾ ਕਰਿਆ ਕਰੋ ਜੀ, ਆਇਆ ਨਾ ਕਰੋ। ਦੇਖੋ ਬਹੁਤ ਦੂਰੋਂ ਚੱਲ ਕੇ ਆਇਆ ਮੈਂ ਇਸੇ ਕੰਮ ਦਾ।
ਭਾਜੀ ਪਤਾ ਕੀ ਹੈ, ਪਰਮਿਸ਼ਨ ਦੇ ਹਿਸਾਬ ਦੇ ਨਾਲ ਆਪਾਂ ਹੁਣ ਥੋੜਾ ਜਿਹਾ ਮੇਲਾ ਕਲੋਜ਼ ਕਰਨਾ ਕੋਈ ਮੈਨੂੰ।
ਚੱਕ ਲਿਆ ਖਾੜਾ ਬਾਈ, ਆਪਾਂ ਬੇਫਿਕਰ ਹੈ। ਲਓ ਬੈਠੋ ਮੈਡਮ।